ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬੈੜ ਆ ਬਈ, ਤਾਜੀ ਸੂਈ ਆ ਬਿਲਕੁਲ, ਤੇ ਇੱਕ ਮੱਝ ਆ ਬਈ, ਥੋੜੇ ਕੁ ਦਿਨਾਂ ਦੀ ਕਰਮ ਵਾਲੀ ਕੱਚੀ ਆ। ਆਓ ਕਰ ਲੈਣੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ।
ਸਤਿ ਸ੍ਰੀ ਅਕਾਲ ਡਾਕਟਰ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ?
ਹੋਰ ਠੀਕ ਆ ਜੀ?
ਵਧੀਆ ਵਧੀਆ ਵਧੀਆ। ਕਾਇਮ ਹੋ? ਵਧੀਆ।
ਹੋਰ ਮੈਂ ਕਿਹਾ ਜੀ ਜਮਾਂ ਲੀਲੀ ਸਾਤਲ ਦੀ ਮਿਹਰ ਆ।
ਚਲੋ ਵਧੀਆ।
ਹਾਂ ਕੰਮ ਤਾਂ ਜੀ ਪ੍ਰਮਾਤਮਾ ਦੀ ਐਡੀ ਮਿਹਰ ਆ, ਪੂਰੀ ਫੁੱਲ ਆ ਇਸ ਵਕਤ।
ਕਿਵੇਂ ਚੱਲਦਾ ਕੰਮ ਕਰ? ਠੀਕ ਆ।
ਹਾਂ, ਨਾਮ ਮੇਰਾ ਟੈਣੀ ਆ ਜੀ, ਪਿੰਡ ਬੁਰਜ ਰਾਜਗੜ੍ਹ, ਜ਼ਿਲ੍ਹਾ ਬਠਿੰਡਾ ਰਹਿ ਗਿਆ ਆਪਾਂ ਨੂੰ ਜੀ।
ਨਾਮ ਤੇ ਐਡਰੈਸ ਬੋਲ। ਜ਼ਿਲ੍ਹਾ ਬਾਈ? ਤਹਿਸੀਲ ਫੂਲ ਹੈ ਨਾ, ਨੇੜੇ ਸਲਾਬਤਪੁਰਾ, ਸੈਦੋ ਕੇ।
ਹਾਂ ਜੀ, ਹਾਂ ਜੀ, ਤੇ ਜੰਗੀਆਣਾ ਤੇ ਸੈਦੋ।
ਮੋਬਾਈਲ ਨੰਬਰ ਬੋਲ।
ਇਕਿਆਸੀ ਨੌ ਅਠਵੰਜਾ ਜ਼ੀਰੋ ਬਿਆਲੀ ਇਕਤਾਲੀ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਕਿਹੜਾ ਸੂਆ ਸੂਈ,
ਇਹ ਬਾਈ ਡਾਕਟਰ ਪਹਿਲਾ ਸੂਆ ਬੱਛੀ ਸੂਈ ਆ, ਇਹ ਮੰਨ ਕੇ ਚੱਲ ਵੀ ਜੇਰ ਪੈਣ ਵਾਲੀ ਆ।
ਕਦੋਂ ਸੂਈ ਆ ਬਾਈ? ਹੂੰ
ਇਹ ਸੂਈ ਆ ਸਾਢੇ ਚਾਰ ਵਜੇ ਬਸ ਹੁਣ।
ਓਕੇ, ਠੀਕ ਆ,
ਆਹ ਗਾਂ ਬੈਠੀ ਬੂਠੀ ਨਹੀਂ, ਬੱਚਾ ਬੁੱਚਾ ਚੱਟੀ ਜਾਂਦੀ ਆ ਤੇ ਥੱਲੇ ਥੱਲੇ ਤੋਂ ਬੰਦ ਹੀ ਆ ਬੱਚੀ, ਤੂੰ ਦਿਖਾ ਦਰਸ਼ਨ ਪਵਾ ਦੇ।
ਓਕੇ। ਲੈ ਬਾਈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਠੰਡੀ ਸੀਲ ਆ।
ਹਾਂ ਹਾਂ, ਮਾਂ ਕਰਾ ਕਿਸੇ ਪਾਸੋਂ ਕਾਚੀ ਨਹੀਂ ਡਾਕਟਰ, ਬੱਚਾ ਡਾਕਟਰ।
ਕਿਆ ਬਾਤ। ਬੱਚਾ ਕੀ ਦੇਤਾ? ਬੱਚਾ ਦੇਗੀ। ਚੱਲ ਹੂੰ ਆਰਡਰ ਬੜਾ ਕਮਾਲ ਦਾ, ਬਹੁਤ ਸੋਹਣਾ ਆਰਡਰ, ਪੰਡ ਵਾਲਾ ਲੇਵਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਹਾਂ ਚਲੋ ਕੋਈ ਨਹੀਂ, ਉਹਦਾ ਪ੍ਰਮਾਤਮਾ ਦੇ ਰੰਗ ਆ, ਕੁਛ ਹੋ ਜੇ। ਲਾ ਨਾ ਦੇਖਿਆ ਥਣ ਨਾ
ਕਿੰਨਾ ਕੁ ਬੋਲਾ ਬੋਲਾ ਕੱਢਿਆ ਫਿਰ?
ਬੋਲਾ ਡਾਕਟਰ ਚਾਰ ਕਿਲੋ ਕੱਢਿਆ, ਬੱਚੀ ਤੋਂ ਬੈਠਿਆ ਨਹੀਂ ਜਾਂਦਾ ਸੀ ਯਾਰ।
ਓਕੇ ਬਾਈ, ਠੀਕ ਆ।
ਹਾਂ
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੁੱਲ ਬਰੀਡ ਆ, ਸੂਈ ਸਵਾਈ ਆ ਤੇ ਥਣ ਇੱਕ ਨੰਬਰ ਲੱਗਿਆ। ਚਵਾਈ ਆ ਜਿਹੜੀ ਕਰਕੇ ਦਿਖਾ ਦਿਆਂ, ਕੋਈ ਚੱਕਰ ਨਹੀਂ।
ਥਣ ਤਾਂ ਡਾਕਟਰ ਕੋਈ ਅੰਤ ਨਹੀਂ।
ਫੇਸ ਦੀ ਬਿਊਟੀ ਵੀ ਕਮਾਲ ਆ।
ਲਾ ਲਾ ਪਲੂਣ ਬੱਚੀ ਸੂਈ ਆ ਡਾਕਟਰ। ਲਾ ਮੈਂ ਕਹਿੰਦਾ ਕੋਈ ਅੰਤ ਹੀ ਨਹੀਂ, ਭਾਵੇਂ ਜਰਾ ਇੱਥੇ ਖੜਾ ਕੇ ਚੋਲੀ ਡਾਕਟਰ, ਬੱਚੇ ਬੁੱਚੇ ਦਾ ਵੀ ਉਹਨੂੰ ਕੋਈ ਨਹੀਂਗਾ।
ਠੀਕ ਆ, ਲੈ ਬਿਊਟੀ ਬਹੁਤ ਆਣਾ ਬੈੜ। ਹੂੰ ਠੀਕ ਆ।
ਲਾ
ਹੂੰ ਤੋਰਾ ਦੇਖੋ, ਬਰੀਡ ਚੈੱਕ ਕਰੋ, ਇੱਕ ਨੰਬਰ ਬਰੀਡ ਆ ਬਈ, ਕੱਦ ਚੰਗਾ, ਥਣ ਬਹੁਤ ਚੰਗਾ ਲੱਗਿਆ।
ਠੀਕ ਆ, ਹਲੇ ਚਾਰ ਕੁ ਵਜੇ ਸੂਈ ਆ ਡਾਕਟਰ, ਜੇਰ ਜੂਰ ਪੈਣ ਵਾਲੀ ਆ ਬੈਠ ਦੀ। ਲਾ
ਹੂੰ ਸਹੀ ਗੱਲ ਆ, ਕਿਆ ਬਾਤ ਆ।
ਲਾ ਕਿਸੇ ਪਾਸੋਂ ਕੋਈ ਕੱਚ ਨਹੀਂ, ਭਾਵੇਂ ਇੱਥੇ ਖੜਾ ਕੇ ਚੋਲਾ ਡਾਕਟਰ, ਇਹੋ ਜਿਹੀਆਂ ਆਪਣੀਆਂ ਦਾ ਬੱਸੀਆਂ।
ਲੈ ਠੀਕ ਆ। ਹੂੰ ਉਹ ਆਂਦੀ ਵਿਹੜੇ ਦੇ ਵਿਚਾਲੇ ਖੜਾ ਕੇ ਚੋਲਾ ਬਾਈ ਕਹਿੰਦਾ, ਤਾਂ ਵੀ ਕੋਈ ਚੱਕਰ ਨਹੀਂ।
ਹਾਂ ਲਾ ਭਾਵੇਂ ਇੱਥੇ ਬਹਿ ਗਈ। ਲਾ ਲਾ ਕੋਈ ਟੈਨਸ਼ਨ ਨਹੀਂ।
ਹੂੰ ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਲਾ ਹਾਂ ਥਣ ਥੂਣ ਦਿਖਾ ਡਾਕਟਰ, ਨੇੜੇ ਹੋ ਕੇ ਬੈਠ ਦੇ।
ਕਿਆ ਬਾਤ ਆ ਯਾਰ। ਹੂੰ ਮਾੜੀ ਜਿਹੀ ਖੜਾ ਲਈ ਫਿਰ ਇੱਥੇ, ਥਣ ਦਿਖਾਉਂਦੇ ਆ, ਕੱਲਾ ਕੱਲਾ ਥਣ।
ਥਣ ਥੂਣ ਦਾ ਡਾਕਟਰ ਕੋਈ ਅੰਤ ਨਹੀਂ ਬੱਚੀ ਦਾ,
ਲੈ ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ।
ਬੜਾ ਚੰਗਾ ਥਣ ਕੱਢਿਆ ਜਿਵੇਂ ਬੱਚੀ ਉਹ ਸੀ।
ਹੂੰ ਸਹੀ ਗੱਲ ਆ, ਬਰੀਡ ਹੀ ਬਹੁਤ ਆ ਯਾਰ ਬੈਠ ਤੇ।
ਨਾ ਬਾਹਲੀ ਬਰੀਡ ਚੰਗੀ ਆ ਡਾਕਟਰ,
ਬਾਕੀ ਤਾਜੀ ਸੂਈ ਵੀ ਆ, ਲੇਵਾ ਕਮਾਲ ਆ। ਤੋਰਾ ਚੈੱਕ ਕਰੋ।
ਹੁਣੇ ਸੂਈ ਆ ਹਲੇ ਡਾਕਟਰ, ਦਸ ਕੁ ਮਿੰਟ ਹੀ ਹੋਇਆ ਕੰਮ ਸਫਾਰ।
ਹੂੰ ਬਾਕੀ ਕੋਈ ਚੱਕਰ ਨਹੀਂ, ਧਾਰਾਂ ਤੇ ਚਵਾਈ ਆ ਜਿਹੜੀ ਕਰਕੇ ਦਿਖਾ ਦਿੰਦੇ ਆ, ਸੂਈ ਸਵਾਈ ਆ ਬਾਈ। ਮੈਂ ਕਹਿੰਦਾ ਅੰਤ ਹੀ ਨਹੀਂ ਕੋਈ ਬੈਠਦਾ ਤਾਂ ਕਹਿੰਦਾ।
ਮਾ ਬਾਹਰ ਦਾ ਡਾਕਟਰ ਕਿਸੇ ਪਾਸੋਂ ਕਾਚੀ ਨਹੀਂ ਯਾਰ, ਐਡੀਆਂ ਚੰਗੀਆਂ ਬਾੜਾਂ ਕਿਤੇ ਡਾਕਟਰ ਮਿਲਣ ਵਾਲੀ ਨੇੜੇ ਪਈਆਂ ਕਿਤੇ ਹੈ।
ਸਹੀ ਗੱਲ ਆ। ਹੂੰ ਲੈ ਸੀਲ ਬਹੁਤ ਆ, ਚਵਾਈ ਕਰਕੇ ਦਿਖਾ ਦਾਂਗੇ ਬਾਈ ਕਹਿੰਦਾ, ਕੋਈ ਚੱਕਰ ਨਹੀਂ।
ਹਾਂ ਚਵਾਈ ਕਰਕੇ ਦਿਖਾਵਾਂਗੇ, ਚਵਾਈ ਬਿਨਾਂ ਦਾ ਡਾਕਟਰ ਲਾ ਮੈਂ ਕਹਿੰਦਾ ਕਿਸੇ ਪਾਸੋਂ ਕਾਚੀ ਨਹੀਂ ਯਾਰ ਬੱਚੀ ਦੇ।
ਥਣ ਦੇਖੋ, ਲੈ ਗੁਲਾਬੀ ਥਣ, ਮੁੱਠੀ ਵਾਲਾ ਥਣ ਬਈ, ਜਮਾ ਮੱਝ ਨਾਲ ਦਾ ਥਣ ਲੱਗਿਆ ਕਿ ਨਹੀਂ।
ਹਾਂ ਲੱਗਿਆ ਫਲਗਾਰ ਜੇ ਸਾਣਾ ਬੱਚੀ ਦੇ, ਚੌੜੀ ਦਾ ਡਾਕਟਰ ਕੋਈ ਅੰਤ ਨਹੀਂ।
ਨਾੜਾ ਨੂੜਾ ਫੁੱਲ ਆ, ਦੇਖੀ ਪਿੱਛੇ ਤੋਂ ਚੌੜੀ ਚੌੜੀ ਆ, ਪੂਰੀ ਚੌੜੀ ਚ।
ਲੈ ਦਿਖਾ ਲਾ।
ਹੂੰ ਲੈ ਵਾਲੇ ਸਫਾਈ ਦੇਖ ਲਈ ਕਿਆ।
ਹਾਂ ਲੈ ਸਫਾਈ ਦਾ ਇੱਕ ਨੰਬਰ ਆ ਡਾਕਟਰ।
ਅੱਗੇ ਬਈ ਮੱਝ ਕਿਹੜਾ ਸੂਆ ਜੀ,
ਇਹ ਡਾਕਟਰ ਤੀਜਾ ਸੂਆ ਸੂਗੀ, ਇਹ ਵੀਹ ਤਰੀਕ ਨੂੰ ਦਿਨ ਪੂਰੇ ਆ ਡਾਕਟਰ ਦੇ।
ਕਿੰਨੇ ਦਿਨ ਲਊ ਜੀ? ਵੀਹ ਤਰੀਕ। ਅੱਜ ਕਿੰਨੀ ਹੋ ਗਈ ਬਈ?
ਅੱਜ ਤਿੰਨ ਹੋ ਗਈ, ਦੋ ਹੋ ਗਈ, ਆ ਬਾਰਾਂ ਹੋ ਗਈ ਅੱਜ।
ਠੀਕ ਆ ਬਾਈ।
ਪਰ ਇਹ ਜਿਹੀਆਂ ਮਈਆਂ ਨਹੀਂ ਕਿਤੇ ਤਰਗਾ ਪਤਾ, ਇੰਨੀ ਸੀਲ ਲਾ ਬੱਲੀ ਮੈਂ ਲੀਲੀ ਰਾਵੀ ਆ, ਮੀਣੀ ਮੈਂ ਆ।
ਸਹੀ ਗੱਲ ਆ ਬਈ, ਫੇਸ ਬੜਾ ਪਿਆਰਾ ਕਰਮ ਵਾਲੀ ਦਾ। ਹੂੰ, ਸਹੀ ਗੱਲ ਆ ਬਈ, ਮੀਣੀਆਂ 'ਚ ਪੈਂਦੀ ਆ ਨਾ।
ਹੈ ਮੀਣੀਆਂ ਚ ਪੈਂਦੇ, ਉਹ ਵੀ ਲੀਲੀ ਰਾਵੀ ਪੈਂਦੇ ਡਾਕਟਰ।
ਹੂੰ, ਸਹੀ ਗੱਲ ਆ।
ਕਿਸੇ ਪਾਸੇ ਡਾਕਟਰ ਆਂਟੀ ਨਹੀਂ ਮੈਂ ਦਾ ਤਾਂ ਐਡੀ ਮੈਂ ਕਿਤੇ ਡਾਕਟਰ ਖੇਡ ਪਈ ਆ ਮਿਲਣੀ ਯਾਰ।
ਲੈ ਬਈ, ਕਿਆ ਬਾਤ ਆ ਬਈ, ਪੂਰੀ ਟੌਪ ਕਲਾਸ ਆ, ਪੂਰੀ ਪਲੀ ਆ, ਥਣ ਬੜਾ ਚੰਗਾ, ਕੱਲਾ ਕੱਲਾ ਥਣ।
ਹਾਂ, ਸਿਰਾ ਸਿਰਾ ਜਿਹਨੂੰ ਕਹਿੰਦੇ ਹੁੰਦੇ ਆ। ਲੈ ਲੈ ਠੀਕ ਆ।
ਲੈ ਕਿਆ ਬਾਤ ਆ, ਪੁਲੀ ਵੀ ਬਹੁਤ ਆ ਯਾਰ ਹਨਾ, ਚੌੜੀ ਚੂੜੀ ਉੱਤੋਂ ਪੱਧਰ ਪੁੱਧਰ ਹਨਾ, ਪਤਲੇ ਪਿੰਡੇ ਦੀ।
ਪਲੀ ਪੁਲੀ ਦਾ ਡਾਕਟਰ ਕੋਈ ਅੰਤ ਨਹੀਂ। ਹਾਂ, ਪਈਆ ਪ੍ਰੈਸ ਵਰਗੀ ਪਈ ਆ ਝੋਟੀ ਤੇ ਮੈਂ ਡਾਕਟਰ ਇੱਥੇ ਖੜਾ ਕੇ ਚੋਰੇ ਮੀਂਹਾਂ ਵੀ ਆਪਣਾ ਦਾ ਬੰਦਾ ਇਹੋ ਜਿਹਾ ਮੀਂਹ ਆਪਣੇ ਕੋਲ ਦਾ।
ਹੂੰ, ਥਣ ਦਿਖਾਉਣੇ ਲੈ। ਹੂੰ, ਦੇਖੀ ਥਣ ਲੱਗਿਆ ਬਈ, ਕਿਆ ਬਾਤ ਆ ਬਈ।
ਲੈ ਲੈ ਆਪਣੇ ਬਾ ਮੈਂ ਵੀ ਇੱਥੇ ਖੜਾ ਕੇ ਚੋਲੀ ਲਾਉਣ ਵਾਲੇ ਦਾ ਬੋਰੇ ਖੋਲਦੇ ਡਾਕਟਰ।
ਬਈ ਲਾਹੂ ਬਹੁਤ ਯਾਰ, ਜਿਹੜੇ ਹਿਸਾਬ ਨਾਲ ਤਿਆਰੀ ਆ ਨਾ ਮੱਝ ਦੀ, ਲਾਹੂ ਬਹੁਤ।
ਹਾਂ, ਵੀਹ ਤਰੀਕ ਨੂੰ ਦਿਨ ਪੂਰੇ ਆ।
ਠੀਕ ਆ।
ਲੈ ਡਾਕਟਰ ਇੱਧਰੋਂ ਕੱਢ ਕੇ ਮੜੀ ਬਾਹਰ ਮੱਝ ਤਾਂ ਕੱਢ ਲੈਨੇ ਆ।
ਹੂੰ, ਕੋਈ ਚੱਕਰ ਨਹੀਂ।
ਡਾਕਟਰ ਇੱਧਰ ਮੱਝਾਂ ਮਿਲਣੀਆਂ ਬਹੁਤ ਔਖੀਆਂ।
ਹੂੰ, ਕਿਆ ਬਾਤਾਂ ਬਈ।
ਹਾਂ
ਲੈ ਮੈਂ ਕਹਿੰਦਾ ਬਈ ਪੂਰੀ ਪਲੀ ਵੀ ਆ ਕਰਮ ਵਾਲੀ ਕਿ ਨਹੀਂ।
ਹਾਂ, ਐਡੇ ਨੇ ਮਈਆਂ ਮਿਲਣੀਆਂ ਡਾਕਟਰ ਬਹੁਤ ਔਖੀਆਂ।
ਹੂੰ, ਨਹੀਂ ਮਿਲਦੀਆਂ ਬਈ ਛੇਤੀ।
ਦੇਖਿਆ? ਹਾਂ, ਮੂੰਹ ਦਾ ਡਾਕਟਰ ਇੰਨੀ ਸਿਆਣੀ ਆ ਮੈਂ ਭਾਵੇਂ ਇੱਥੇ ਬੰਦ ਸਾਰੀ ਰਾਤ ਇੱਥੇ ਹੀ ਖੜੀ ਰਹੂ।
ਹੂੰ, ਠੀਕ ਆ।
ਐਡੇ ਗਾਉਣਾ ਗਾਂਆਂ 'ਚ ਖੜੀ ਆ, ਨਾ ਕਿਸੇ ਗਾਂ ਨੂੰ ਮਾਰੇ ਨਾ ਕਿਸੇ ਨੂੰ ਹੋਰ ਮਾਰੇ, ਜਮਾਂ ਹੀ ਨਾ ਖੜ ਗਈ ਨਾ ਇੱਥੇ, ਨਾ ਤੇ ਇੱਥੋਂ ਡਰੇ ਨਾ ਇਹ ਹੋਰ ਨਾ ਨਾ।
ਹੂੰ, ਸਹੀ ਹੈ। ਹੂੰ, ਸਹੀ ਹੈ ਜਮਾ। ਹੂੰ, ਕਿਆ ਬਾਤ, ਜਿੱਧਰ ਨੂੰ ਮਰਜ਼ੀ ਲਈ ਫਿਰ।
ਥਾਣ ਥੂਣ ਦਾ ਵੀ ਡਾਕਟਰ ਕੋਈ ਅੰਤ ਨਹੀਂ। ਦੁੱਧ ਮਾਲਕਾਂ ਨੇ ਦੱਸਿਆ ਵੀ ਸੋਲਾਂ ਸਤਾਰਾਂ ਕਿਲੋ ਖੁੱਲਾ ਦੁੱਧ ਦਿੰਦੀ ਆ ਪੂਰਾ।
ਹੂੰ, ਓਕੇ, ਠੀਕ।
ਹਾਂ, ਐ ਨਹੀਂ ਵੀ ਉਹ ਆ ਵੀ ਥੋੜਾ ਦਿੰਦੀ ਆ।
ਹੂੰ, ਮੁੱਲ ਕੀ ਹੈ ਜਾਇਜ਼ ਆ ਫਿਰ?
ਮੁੱਲ ਦਾ ਡਾਕਟਰ ਇੱਕ ਤੀਹ ਦੀ ਦੇ ਦਿਆਂਗੇ ਯਾਰ,
ਇੱਕ ਲੱਖ ਤੀਹ ਹਜ਼ਾਰ ਰੁਪਇਆ ਮੁੱਲ ਆ, ਮਾਨ ਤਾਨ ਹੋ ਜਾਊਗਾ ਬਈ। ਮੱਝ ਚੰਗੀ ਆ, ਪਲੀ ਵੀ ਫੁੱਲ ਆ, ਕੱਲੀ ਕੱਚੀ ਕੱਚੀ ਆ ਬਸ, ਦਿਨ ਜਿਹੜੇ ਲੈਂਦੀ ਆ ਉਦੋਂ ਨੂੰ ਆਰਡਰ ਜਿਹੜਾ ਇਹਨੇ ਕਮਾਲ ਦਾ ਤਿਆਰ।
ਠੀਕ ਆ। ਮੱਝ ਦਾ ਤਾਂ ਡਾਕਟਰ ਕਿਹੜਾ ਰਿਕਾਰਡ ਭੰਨੇ ਪਿਆ ਮੈਂ ਇਹਦੇ ਤਾਂ। ਹਾਂ, ਐਡੇ ਐਡੀਆਂ ਡਾਕਟਰ ਮਈਆਂ ਮਿਲਣੀਆਂ ਬਹੁਤ ਔਖੀਆਂ।
ਸਹੀ ਗੱਲ ਆ ਬਈ।
ਹਾਂ,
ਹੂੰ, ਪਲੀ ਵੀ ਬਹੁਤ ਆ ਕਰਮ ਵਾਲੀ, ਬਾਕੀ ਪਤਲੇ ਪਿੰਡੇ ਦੀ ਆ ਕਿ ਨਹੀਂ?
ਪਲੀ ਵੀ ਬਹੁਤ ਆ, ਮੈਂ ਪਤਲੇ ਜਮਾ।
ਹੂੰ,
ਇੱਕ ਮੀਣੀ ਮੈਂ ਡਾਕਟਰ ਹੁਣ ਮਿਲਦੀ ਨਹੀਂ ਬਾਈ, ਲੀਲੀ ਰਾਵੀਆਂ ਚ ਆ ਗਈ ਮੈਂ ਇਹ।
ਸਹੀ ਗੱਲ ਆ ਬਈ। ਹੂੰ, ਗਾਂ ਦੀ ਚਵਾਈ ਆ ਜਿਹੜੀ ਕਰਕੇ ਦਿਖਾਉਂਦੇ ਆ ਬਈ। ਆ ਜਾਓ ਬਈ, ਜਿਵੇਂ ਮਰਜ਼ੀ ਨਿਆਣਾ ਪਾ ਲਾ ਹਨਾ।
ਮੈਂ ਕਹਿੰਦਾ ਡਾਕਟਰ ਕੋਈ ਚੱਕਰ ਹੀ ਨਹੀਂ ਯਾਰ, ਬਸ ਕਸਣ ਨੂੰ ਕੀ ਹੈ ਡਾਕਟਰ।
ਹੂੰ
ਇੰਨੀ ਗਾਂ ਸੀਲ, ਇੰਨੀ ਠੰਡੀ ਗਾਂ ਨਹੀਂ ਮਿਲਣੀ, ਬਹੁਤ ਮੁਸ਼ਕਲ ਮਿਲਦੀ ਆ।
ਹੂੰ, ਸਹੀ ਗੱਲ ਆ। ਹੂੰ, ਠੰਡੀ ਤਾਂ ਫੁੱਲ ਆ ਵੀਰੇ, ਜਿੱਧਰ ਦੀ ਮਰਜ਼ੀ ਪੈ ਜਾ, ਕੋਈ ਚੱਕਰ ਨਹੀਂ।
ਹਾਂ, ਆਪਣੇ ਕੋਲੇ ਮਾਲ ਹੀ ਡਾਕਟਰ ਪਤਾਸਿਆ ਵਰਗਾ ਹੋਊ ਯਾਰ।
ਹੂੰ, ਬਾਕੀ ਚਵਾਈ ਦਿਖਾ ਦਿੰਦੇ ਕਰਕੇ, ਕੋਈ ਚੱਕਰ ਨਹੀਂ।
ਹਾਂ, ਨਾਲੇ ਹੁਣੀ ਸੂਈ ਆ ਬੱਸੀ, ਬਸ ਜੇਰ ਜੇ ਪਈ ਗਈ ਆਪਾਂ ਵੀਡੀਓ ਬਣਾ ਕੇ ਰੱਖਾਂਗੇ ਡਾਕਟਰ।
ਹੂੰ, ਓਕੇ ਬਾਈ।
ਹਾਂ, ਸਾਰਾ ਸੈੱਟ ਕਰਕੇ ਰੱਖਾਂਗੇ ਕੰਮ। ਲੈ ਇਧਰੋਂ ਵੀ ਡਾਕਟਰ ਥਣ ਦਿਖਾ ਬੈਠਦਾ।
ਖਾਸੀਅਤ ਆ, ਦੋਨੇ ਪਾਸੇ ਬਹਿ ਕੇ ਚਵਾਉਣਾ ਹਨਾ।
ਹਾਂ ਹਾਂ ਹਾਂ, ਆਪਾਂ ਨੂੰ ਮੈਨੂੰ ਤਾਂ ਸਵਾਦ ਹੀ ਨਹੀਂ ਆਉਂਦਾ।
ਹੂੰ,
ਦੇਖ ਥਣ ਲੈ, ਦੇਖਿਆ?
ਕਿਆ ਬਾਤ, ਕੱਲਾ ਕੱਲਾ ਥਣ, ਮੈਂ ਕਹਿੰਦਾ
ਹਾਂ, ਮੈਂ ਕਹਿੰਦਾ ਨਜ਼ਾਰੇ ਲਿਆਂਦੇ ਪਏ ਆ ਯਾਰ ਬੱਸੀ ਦੇ।
ਪੀੜੀ ਦੇ ਪਾਵੇ ਵਰ। ਹਾਂ ਭਾਈ, ਖਾਲੀ ਆ ਬਾਲਟੀ, ਓਕੇ ਹੈ।
ਹਾਂ ਬਈ, ਨਜ਼ਾਰੇ ਲਿਆਂਦੇ ਪਏ ਆ ਬੱਸੀ ਦੇ।
ਹੂੰ, ਚੋਣ ਦੇਖ ਕਿ ਨਹੀਂ, ਕਾਹਨੂੰ ਗੱਲਾਂ ਕਰਦਾ ਬਈ, ਚਵਾਈ ਦਾ ਬੰਬ ਹੀ ਆ ਕਿ ਨਹੀਂ।
ਚੋਣ ਦੇਖ ਤੂੰ। ਲੈ ਹਾਂ,
ਜਿਵੇਂ ਲੱਗਦੀ ਸੀ ਆਸ ਨਾ, ਉਦੋਂ ਦੋ ਗੁਣਾ ਚੰਗੀ ਨਿਕਲੀ ਚਵਾਈ।
ਮੈਂ ਕਹਿੰਦਾ ਡਾਕਟਰ ਬੰਬ ਆ ਬੱਸੀ, ਮੈਂ ਚੀਪੇ ਦਾ ਚਾਈ ਬੱਸੀ, ਮੈਂ ਕਿਹਾ ਇੰਨੀ ਧਾਰ ਮੋਟੀ ਹੋ ਗੂਠੇ ਜਿੰਨੀ ਚਵਾਈ ਚੀਪਾ ਸੀ ਡਾਕਟਰ ਨੇ ਕੱਢਿਆ ਜਦੋਂ।
ਹੂੰ, ਠੀਕ ਆ। ਚਵਾਈ ਦੇਖੋ ਬਈ, ਕਿੰਨੀਆਂ ਕੁ ਧਾਰਾਂ ਮਾਰੀਆਂ ਨਾ, ਬਾਲਟੀਆਂ ਛੱਲ ਛੱਲ ਕਰਦੀ ਆਉਂਦੀ ਆ ਕਿ ਨਹੀਂ?
ਲਾ ਦਾ ਬਾਲਟੀ ਦਾ ਡਾਕਟਰ ਸੌ ਦੇ ਬੱਦਲਾਂ ਨੂੰ ਆਊ, ਪਰ ਗਾਂ ਨਹੀਂ ਮਾੜੀ ਲਈ ਦੀ ਡਾਕਟਰ, ਨਹੀਂ ਮੈਂ ਮਾੜੀ ਲੈਣੀ ਆ।
ਹੂੰ, ਸਹੀ ਹੈ। ਹੂੰ, ਕਿਆ ਬਾਤ ਆ ਯਾਰ।
ਦੇਖ ਲੈ ਜਿਵੇਂ ਪਲੂਣ ਬੱਸੀ ਆਏ ਨੇ ਵੀ ਹਿੱਲ ਜੂ ਤੇ।
ਨਾ, ਜਿਵੇਂ ਮਰਜੀ, ਜਿੱਧਰ ਦੀ ਮਰਜੀ, ਦੋਨੇ ਪਾਸੇ।
ਹਾਂ ਨਹੀਂ ਡਾਕਟਰ, ਇਹ ਥਣ ਕੱਢੇ ਜਾ ਗਾਂ, ਇਹ ਵੀ ਗਾਰੰਟੀ ਆ।
ਸਹੀ ਹੈ ਬਈ, ਸਹੀ। ਹੂੰ,
ਨਾਲੇ ਚਾਰ ਕਿਲੋ ਦੁੱਧ ਚੋਇਆ ਸੀ ਬੱਚੀ ਤੋਂ, ਬੈਠਾ ਨਹੀਂ ਜਾਂਦਾ।
ਠੀਕ ਹੈ ਬਾਈ।
ਹਾਂ
ਹੂੰ, ਬਹੁਤ ਚੰਗੇ ਬੋਲੇ ਤੋਂ ਸਟਾਰਟ ਹੋਈ ਹੈ ਨਾ।
ਮੈਂ ਕਹਿੰਦਾ ਡਾਕਟਰ ਵੀਹ ਬਾਈ ਲੀਟਰ ਦੀ ਗਾਰੰਟੀ ਹੋਊ ਬੱਚੀ ਦੀ।
ਬਾਕੀ ਕੱਦ ਵੱਡੀ ਦੱਸਦਾ, ਥਣ ਲੈ ਬਾਈ ਦੱਸਦਾ, ਥਣ ਹੀ ਦੱਸ ਦਿੰਦਾ ਵੀ ਦੁੱਧ ਵਾਲੀ ਆ ਕਿ ਜਾਂ ਕਿਵੇਂ ਆ, ਹਨਾ।
ਕੱਦ ਬਹੁਤ ਆ ਬੈਠਦਾ ਡਾਕਟਰ। ਹਾਂ
ਹੂੰ, ਲੈ ਚਵਾਈ ਤਾਂ ਇੱਕ ਨੰਬਰ ਆ।
ਬੱਚੋ ਦੇ ਇਧਰ ਖੋਲ ਕੇ
ਕਿਆ ਬਾਤ ਆ ਬਈ। ਲੈ
ਚੁਆਈ ਚੂਈ ਦਾ ਡਾਕਟਰ ਕਾਰਡ ਭੰਨੇ ਪਿਆ ਬੱਚੀ ਦੇ।
ਮੈਂ ਕਹਿੰਦਾ ਆ ਲੈ ਵੀਡੀਓ ਚੱਲੀ ਜਾਂਦੀ ਆ, ਇੱਕ ਮਿੰਟ ਵਾਲਾ ਕੰਮ ਹੀ ਆ, ਇੱਕ ਡੇਢ ਮਿੰਟ ਚ ਬੰਦਾ ਚਵਾਈ ਕਰਕੇ ਉੱਠ ਖੜੂਗਾ।
ਹਾਂ ਹਾਂ ਇੱਧਰ ਦੀ ਦਿਖਾ ਦੇ ਡਾਕਟਰ, ਇੱਥੋਂ ਦੀ। ਲਾ ਬਾਲਟੀ ਦਾ ਬੋਲ ਵੀ ਭਾਣੇ ਨੇ, ਕਿਹੜਾ ਬੱਚੀਆਂ ਇੰਨੇ ਨੇ ਦੋ ਬੌਲਾ ਕੱਢ ਦੀਆਂ।
ਲੈ। ਹੂੰ, ਸਹੀ ਗੱਲ।
ਹਾਂ ਅਗਲਾ ਵੀ ਦੋ ਧਾਰਾ ਮਾਰ ਕੇ ਥੱਲੇ ਕਹਿੰਦਾ ਵੀ ਗਾਂ ਆ ਗਈ ਬਾਈ ਬਹੁਤ ਤਕੜੀ। ਲਾ ਦੇਖਿਆ ਇਧਰ ਚੋਦੇ ਹੋ ਸਕਦਾ।
ਹੂੰ, ਲੈ ਕਿਆ ਬਾਤ।
ਲਾ
ਹੂੰ, ਬਾਹਲੀ ਚੰਗੀ ਚਵਾਈ ਆ ਕਰਮਾਂ ਵਾਲੀ, ਮਾਰੀ ਲੱਦ ਕੇ ਬਾਲਟੀ ਕਿ ਨਹੀਂ।
ਮੈਂ ਕਹਿੰਦਾ ਡਾਕਟਰ ਲੇਖਾ ਹੀ ਨਹੀਂ ਕੋਈ। ਲਾ ਬੜੀ ਔਖੀ ਹੁੰਦੀ ਡਾਕਟਰ, ਫਿਰ ਮੈਂ ਆਪਾਂ ਚਾਰ ਕਿਲੋ ਦੁੱਧ ਚੋਤਾ ਮਗਲੇ ਥਾਂ
ਓਕੇ ਬਾਈ, ਮੁੱਲ ਕੀ ਇਹਦਾ ਜਾਇਜ਼ ਆ ਫਿਰ?
ਡਾਕਟਰ ਮੁੱਲ ਲੈਣ ਦੇਣ ਜਮਾ ਕਰ ਦਈਏ।
ਅੱਗੇ ਕੋਈ ਲੈਣ ਦੇ ਨਹੀਂ, ਦੱਸ ਦੋ ਬਸ।
ਹਾਂ ਅੱਸੀ ਹਜ਼ਾਰ ਚੋਂ ਮਾੜਾ ਮੋਟਾ ਮਾਨ ਤਾਨ ਹੋਊ ਬਸ।
ਬਹੁਤ ਠੀਕ ਆ ਬਾਈ, ਅੱਸੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਹੋ ਜਾਊਗਾ।
ਠੀਕ ਹੈ ਬਸ ਬਸ।
ਮੁੱਲ ਜਾਇਜ਼ ਆ, ਵੈੜ ਚੰਗੀ ਆ। ਲੈ ਬਾਈ।
ਡਾਕਟਰ ਪੰਦਰਾਂ ਕਿਲੋ ਬੋਲਾ ਹੁਣ ਮਾਰਿਆ ਬੱਛੀ ਨੇ ਕੱਢ ਕੇ।
ਹੂੰ, ਤੁਹਾਡੇ ਸਾਹਮਣੇ ਦੇਖੋ ਲੈ ਬਾਈ, ਚਵਾਈ ਕਰਕੇ ਦਿਖਾਤੀ।
ਹਾਂ
ਕਿਆ ਬਾਤ,
ਪੰਦਰਾਂ ਕਿਲੋ ਦੁੱਧ ਹੁਣ ਮਾਰਿਆ ਬੱਛੀ ਨੇ ਕੱਢ ਕੇ।
ਜਮਾ ਬੌਲਾ ਹੀ ਆ। ਲੈ ਮਾੜਾ ਜਿਹਾ ਹੱਥ ਤੇ ਪਾ ਕੇ ਦਿਖਾ ਦੇ, ਬੌਲਾ ਹੀ ਆ ਜਮਾ।
ਲਾ ਹਾਂ ਲਾ ਇਹ ਹੁਣ ਹੀ ਦਸ ਮਿੰਟ ਹੀ ਹੋਇਆ ਸੂਈ ਨੂੰ ਡਾਕਟਰ।
ਹੂੰ, ਦੇਰ ਤਾਂ ਲੌਂਕੀ ਜਾਂਦੀ ਆ।
ਲਾ ਥੱਲੇ ਧਾਰਾ ਮਾਰ ਕੇ ਦਿਖਾ ਦਿੰਨੇ ਆ।
ਹਾਂ, ਮਾਰ ਦੇ, ਕੋਈ ਨੀ ਬਾਈ।
ਲਾ
ਲੈ ਉੱਠ ਕੇ ਦੁਬਾਰੇ ਫੇਰ ਬਹਿ ਜਾ, ਕੋਈ ਚੱਕਰ ਨਾ, ਕੋਈ ਨਿਆਣਾ ਨਹੀਂ ਪਾਇਆ।
ਨਾ ਨਾ ਨਿਆਣਾ ਖੋਲ ਕੇ ਨਾਲੇ। ਲਾ
ਲੈ ਕਿਆ ਬਾਤ ਆ, ਚੋਣ ਬੜਾ ਚੰਗਾ ਯਾਰ। ਲੈ ਗਰਨ ਗਰਨ ਵਰਦੀ ਆ ਕਿ ਨਹੀਂ?
ਠੀਕ ਆ। ਲਾ ਨਾ ਨਾਲੇ ਨਾਲੇ ਕੋਈ ਨਿਆਣਾ ਨਹੀਂ ਪਾਇਆ ਡਾਕਟਰ।
ਕਿਆ ਬਾਤ ਆ, ਮੁੱਲ ਵੀ ਜਾਇਜ਼ ਆ ਬਈ, ਅੱਸੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ।
ਲਾ
ਤੇ ਨਗ ਸੀ ਭਰਾ ਕੋਲੇ ਦੋ, ਕਿਸੇ ਵੀ ਨੂੰ ਦੋਨਾਂ ਚੋਂ ਕੋਈ ਵੀ। ਅੱਛਾ, ਤੇ ਇੱਕ ਬਾਈ ਕੋਲੇ ਡੌਗ ਵਿਕਾਊ ਆ ਬਾਈ। ਤੇ ਮੇਲ ਆ ਕਿ ਫੀਮੇਲ ਆ ਦੋਨੇ? ਇਹ ਮੇਲ ਹੀ ਆ ਦੋਨੇ ਹੈ।
ਬਾ ਪਤਾ ਨਹੀਂ ਕਿਹੜੇ।
ਠੀਕ ਆ, ਇੱਕ ਵੇਚਣਾ ਵੀਰੇ ਇਹਨਾਂ ਚੋਂ?
ਹਾਂ ਇਹਨਾਂ ਦੇਖ ਕੇ ਡਾਕਟਰ ਜਿਹੜਾ ਮਰਜ਼ੀ ਲੈ ਜੇ ਚੱਕ ਕੇ ਅਗਲਾ ਬੰਦਾ।
ਠੀਕ ਆ ਬਾਈ, ਕਿੰਨੇ ਕੁ ਦਿਨਾਂ ਦਾ ਹੋ ਗਿਆ ਅੱਜ ਇਹ?
ਠੀਕ ਆ। ਇਹ ਹੋ ਗਿਆ ਅੱਜ ਅੱਠ ਨੌ ਦਿਨਾਂ ਦੇ ਹੋ ਗਏ ਹੋਣਗੇ। ਅੱਠ ਅੱਖਾਂ ਖੁੱਲ ਗਈਆਂ, ਅੱਠ ਨੌ ਦਿਨਾਂ ਦੇ ਮੰਨ ਲਾ ਅੱਖਾਂ ਖੁੱਲ ਗਈਆਂ ਬਸ।
ਹੂੰ, ਪੰਦਰਾਂ ਵੀਹ ਦਿਨਾਂ ਦੇ ਮੰਨ ਲਓ, ਕੋਈ ਚੱਕਰ ਨਹੀਂਗਾ।
ਹਾਂ ਅੱਖਾਂ ਖੁੱਲ ਗਈਆਂ। ਲਾ
ਤੇ ਕਿੰਨੇ ਦਾ ਦੇ ਦੋਗੇ ਕਤੂਰਾ ਫਿਰ?
ਦੋ ਹਜ਼ਾਰ ਦਾ ਡਾਕਟਰ ਦੇ ਦਿਆਂਗੇ। ਠੀਕ ਆ।
ਠੀਕ ਆ, ਓਕੇ, ਮਾਨਤਾਨ ਹੋ ਜੂ।
ਹਾਂ ਮਾਨਤਾ ਨਾਲ ਦਾ ਕਰ ਦਿਆਂਗੇ, ਗਾਂ ਨੂੰ ਤੇ ਇਹਦੇ ਚ ਕਰਾਂਗੇ।
ਠੀਕ ਹੈ,
ਬਹੁਤ ਵਧੀਆ ਕਤੂਰੇ ਡਾਕਟਰ, ਕੁੱਤੇ ਤੋਂ ਬਹੁਤ ਚੰਗੀ ਤੋਂ ਭਰਾਈ ਚ ਕੁੱਤੀ ਆ।
ਹਾਂ ਠੀਕ ਹੈ ਬਾਈ, ਧੰਨਵਾਦ।
ਹਾਂ।